ਇੱਕ ਰਿਪੋਰਟ ਬਾਅਦ ਚੋਂ ਸਪੀਕਰ ਸਾਹਿਬ ਨੂੰ, ਹਾਊਸ ਦੇ ਲੀਡਰ ਨੂੰ ਇਹ ਸੌਂਪਣ ਵਾਲਾ, ਔਰ ਇਹ ਰਿਪੋਰਟ ਹੈ ਕਿ ਖਨਨ ਦੇ ਕਾਰਨ ਮਾਨ ਮੇਡ ਟ੍ਰੈਜੇਡੀ ਹੋਈ ਹੈ। ਜਿਹੜੀ ਇਹ ਪੰਜਾਬ ਦੀ ਇਹ ਟ੍ਰੈਜੇਡੀ ਹੈ, ਇਹ ਮਾਨ ਮੇਡ ਟ੍ਰੈਜੇਡੀ ਹੈ। ਪਰਸੋਂ ਬੜਾ ਰੋਲਾ ਪਾਉਂਦੇ ਸੀ ਭਗਵੰਤ ਮਾਨ ਸਾਹਿਬ ਕਿ ਜਿਹੜੀ ਇਹ ਟ੍ਰੈਜੇਡੀ ਹੈ, ਇਹ ਮੈਨ ਮੇਡ ਨਹੀਂ ਹੈ। ਮੈਂ ਆਮ ਆਦਮੀ ਪਾਰਟੀ ਨੂੰ ਕਹਿਣਾ ਚਾਹਾਂਗਾ, ਮੈਂ ਮੰਨਣਾ ਇਹ ਮੈਨ ਮੇਡ ਨਹੀਂ ਹੈ, ਇਹ ਮਾਨ ਮੇਡ ਹੈ, ਮਾਨ ਮੇਡ। ਪੰਜਾਬ ਦੇ ਅੰਦਰ ਇਹ ਰਿਪੋਰਟ ਮੈਂ ਪੂਰੀ ਕਿਸ ਤਰ੍ਹਾਂ ਕਿਸ ਤਰ੍ਹਾਂ ਬੰਦ ਟੁੱਟੇ ਨੇ, ਇਹ ਡਿਜੀਟਲੀ ਵੀ ਇਸ ਹਾਊਸ ਦੇ ਸਾਰੇ ਮੈਂਬਰ ਸਾਹਿਬਾਨ ਨੂੰ ਭੇਜਣ ਵਾਲਾ ਇੱਕ ਅੱਛਾ ਡਾਕੂਮੈਂਟ ਹੈ, ਮੀਡੀਆ ਨੂੰ ਵੀ ਭੇਜਣ ਵਾਲਾ। ਮੈਂ ਔਰ ਇੱਕ ਮੁੱਖ ਅੰਸ਼ ਤੁਹਾਡੇ ਅੱਗੇ ਰੱਖਣਾ ਕਿਉਂਕਿ ਸਮਾਂ ਘੱਟ ਹੈ। ਪੰਜਾਬ ਦੇ ਅੰਦਰ ਸਾਨੂੰ ਸਮਝਣਾ ਪਏਗਾ ਕਿ ਅਵੈਧ ਖਨਨ ਜਿਹਦੇ ਕਾਰਨ ਧੂਸੀ ਬੰਦ ਟੁੱਟੇ ਔਰ ਅਣਦੇਖੀ, ਨਲਾਇਕੀ, ਅਣਗਹਿਲੀ ਜਿਹੜੀ ਪੰਜਾਬ ਦੀ ਸਰਕਾਰ ਨੇ ਕੀਤੀ, ਉਹ ਬਹੁਤ ਵੱਡਾ ਕਾਰਨ ਹੈ। ਮੈਂ ਸਪੀਕਰ ਸਾਹਿਬ ਤੁਹਾਡੇ ਰਾਹੀਂ ਹਾਊਸ ਦੇ ਧਿਆਨ 'ਚ ਲਿਆਉਣਾ ਚਾਹੁੰਦਾ, ਸਾਡੀਆਂ ਪ੍ਰਮੁੱਖ ਨਦੀਆਂ ਸਤਲੁਜ, ਬਿਆਸ, ਰਾਵੀ, ਚਨਾਬ ਤੇ ਘੱਗਰ, ਇਹਨਾਂ ਨਦੀਆਂ ਦੇ ਆਸ-ਪਾਸ ਉੱਨੀ ਸੌ ਪੰਜਾਹ ਸੱਠ ਤੱਕ ਬਹੁਤ ਹੜ੍ਹ ਆਉਂਦੇ ਸੀ ਤੇ ਪੰਜਾਹ ਤੇ ਸੱਠ 'ਚ ਜਦੋਂ ਅਸੀਂ ਅਲੱਗ ਹੋਏ ਤੇ ਪੰਜਾਬ ਦੇ ਇਹਨਾਂ ਨਹਿਰਾਂ ਦੇ ਆਸੇ-ਪਾਸੇ ਵੱਡੀ ਧੂਸੀ ਬੰਦ, ਯਾਨੀ ਮਿੱਟੀ ਬੋਰੇ ਭਰ ਕੇ ਇੱਕ ਰੋਡ ਬਣਾਣੀ ਤਾਂ ਕਿ ਜਦੋਂ ਪਾਣੀ ਵਧੂਗਾ ਤੇ ਉਹ ਪਾਣੀ ਪਿੰਡਾਂ ਵੱਲ ਨਾ ਆ ਸਕੇ, ਉਹ ਕੰਮ ਸ਼ੁਰੂ ਹੋਇਆ। ਲਗਭਗ ਨੌ ਸੌ ਕਿਲੋਮੀਟਰ ਲੰਬੀ ਇਹ ਸੁਰੱਖਿਆ ਦੀਵਾਰ ਪੰਜਾਬ ਦੀ ਖੇਤੀ ਔਰ ਸ਼ਹਿਰੀ ਨੂੰ ਬਚਾਉਣ ਵਾਸਤੇ ਉਦੋਂ ਇਹ ਬਣਾਈ ਗਈ। ਉਸ ਤੋਂ ਪਹਿਲੇ ਹੜ੍ਹਾਂ ਦੀ ਮਾਰ ਹਰ ਸਾਲ ਆਉਂਦੀ ਸੀ, ਜਿਹਦੇ ਅੰਦਰ ਸਪੀਕਰ ਸਾਹਿਬ ਸਤਲੁਜ ਦੇ ਕੰਢੇ ਦੋ ਸੌ ਛੱਬੀ ਕਿਲੋਮੀਟਰ, ਰਾਵੀ ਦੇ ਕੰਢੇ ਇੱਕ ਸੌ ਚੌਂਹਠ ਕਿਲੋਮੀਟਰ, ਬਿਆਸ ਦੇ ਕੰਢੇ ਤੇ ਇੱਕ ਸੌ ਚਾਰ ਕਿਲੋਮੀਟਰ ਔਰ ਘੱਗਰ 'ਚ ਸੌ ਕਿਲੋਮੀਟਰ ਔਰ ਸ਼ੇਸ਼ ਜਿਹੜੀਆਂ ਛੋਟੀਆਂ ਸਹਾਇਕ ਨਹਿਰਾਂ ਨੇ, ਚੂੜਾਂ ਨੇ, ਉਹਨਾਂ ਦੇ ਉੱਤੇ ਤਿੰਨ ਸੌ ਕਿਲੋਮੀਟਰ, ਯਾਨੀ ਜਿਹੜੀਆਂ ਰੇਨ ਵਾਟਰ ਲੈ ਕੇ ਜਾਂਦੀਆਂ ਔਰ ਅੱਗੇ ਤਿੰਨ ਸੌ ਕਿਲੋਮੀਟਰ। ਇਹ ਇੱਕ ਐਸੀ ਸੁਰੱਖਿਆ ਦੀਵਾਰ ਜਿਹਨੇ ਪੰਜਾਬ ਨੂੰ ਲਗਭਗ ਪਿਛਲੇ ਪੈਂਹਠ ਸਾਲ ਬਚਾ ਕੇ ਰੱਖਿਆ। ਔਰ ਮੈਂ ਧੰਨਵਾਦ ਕਰਨਾ ਸਪੀਕਰ ਸਾਹਿਬ, ਤੁਸੀਂ ਉਦੋਂ ਪੰਜਾਬ ਨੂੰ ਵੀ ਸਪੀ- ਪੰਜਾਬ ਨੂੰ ਵੀ ਡੀਲ ਕਰ ਰਹੇ ਸੀ ਔਰ ਬਾਅਦ ਚੋਂ ਤੁਹਾਨੂੰ ਮੌਕਾ ਦਿੱਲੀ ਜਾ ਕੇ ਮਿਲਿਆ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਔਰ ਅਟਲ ਬਿਹਾਰੀ ਵਾਜਪਾਈ ਸਾਹਿਬ, ਉਹਨਾਂ ਨੇ ਜਦੋਂ ਰਣਜੀਤ ਸਾਗਰ ਡੈਮ, ਜਿਹੜਾ ਕਿ ਸਾਡੀ ਗਠਬੰਧਨ ਦੀ ਸਰਕਾਰ ਨੇ ਸਤੱਤਰ 'ਚ ਸ਼ੁਰੂ ਕੀਤਾ ਸੀ, ਉਹਨੂੰ ਜਦੋਂ ਕੰਪਲੀਟ ਕੀਤਾ ਤੇ ਘੱਗਰ ਦੇ ਉਹ ਬਾਕੀ ਨਦੀਆਂ ਤੇ ਵੀ ਧੂਸੀ ਬਣੇ, ਅਟਲ ਬਿਹਾਰੀ ਵਾਜਪਾਈ ਸਾਹਿਬ ਨੇ ਕੇਂਦਰ ਤੋਂ ਪੈਸਾ ਭੇਜਿਆ। ਔਰ ਇਹ ਹਿਸਟੋਰੀਕਲ ਹੈ ਕਿ ਸੱਠ ਤੋਂ ਬਾਅਦ ਲਗਭਗ ਪੰਤਾਲੀ ਸਾਲ ਬਾਅਦ ਕਿਸੇ ਨੇ ਪੰਜਾਬ ਦੀ ਉਹ ਧੂਸੀ ਬੰਦ ਨੂੰ ਪੱਕੇ ਕਰਨ ਵਾਸਤੇ ਪੈਸਾ ਦਿੱਤਾ। ਔਰ ਉਦੋਂ ਰਿਕਾਰਡਡ ਹੈ ਕਿ ਸਤਲੁਜ, ਬਿਆਸ, ਰਾਵੀ, ਘੱਗਰ, ਇਹ ਸਾਰਿਆਂ ਦੇ ਕਿਨਾਰੇ ਪੱਕੇ ਕੀਤੇ ਗਏ ਔਰ ਉਹਨਾਂ ਕਿਨਾਰਿਆਂ ਤੇ ਰੋਡਾਂ ਬਣਾਈਆਂ ਗਈਆਂ, ਜਿਹੜੀਆਂ ਰੋਡਾਂ ਅੱਜ ਸ਼ਹਿਰਾਂ ਨੂੰ ਬੜੀ ਤੇਜ਼ੀ ਨਾਲ ਜੋੜਦੀਆਂ। ਮੈਂ ਤੁਹਾਡੇ ਅੱਗੇ ਇਸ ਬਾੜ ਦੇ ਪਿੱਛੇ ਕਾਰਨ ਕੀ ਹੈ ਔਰ ਤੇ ਲਿਆਉਣ ਤੋਂ ਪਹਿਲੇ ਪੰਜਾਬ ਦੀ ਸਥਿਤੀ ਕੀ ਔਰ ਤੇ ਧਿਆਨ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਸਪੀਕਰ ਸਾਹਿਬ, ਇੱਕ ਬੜਾ ਰੋਲਾ ਹੈ ਕਿ ਪੰਜਾਬ ਦੇ ਅੰਦਰ ਐਰਕੀ ਮੀਂਹ ਬਹੁਤ ਜ਼ਿਆਦਾ ਪਏ ਔਰ ਮੈਂ ਬੇਨਤੀ ਕਰਾਂਗਾ, ਆਈਐਮਡੀ ਦੀ ਰਿਪੋਰਟ ਹੈ ਕਿ ਪੰਜਾਬ ਦੇ ਅੰਦਰ ਅਗਰ ਟੋਟਲ ਮਹੀਨੇ ਦਾ ਕਾਊਂਟ ਕਰੀਏ ਤੇ ਕੇਵਲ ਪਿਛਲੇ ਸਾਲ ਨਾਲੋਂ ਚੌਵੀ ਪਰਸੈਂਟ ਮੀਂਹ ਜ਼ਿਆਦਾ ਪਏ ਨੇ। ਇਹ ਟੋਟਲ ਬਾਰਿਸ਼ ਜਿਹੜੀ ਹੋਈ ਹੈ, ਇਹ ਕੱਲਾ ਕਾਰਨ ਨਹੀਂ ਹੈਗਾ ਕਿ ਇਹ ਬਾੜ ਆਈ ਹੈ, ਇਹ ਪ੍ਰਕਿਰਤਿਕ ਆਪਦਾ ਕੱਲੀ ਨਹੀਂ ਹੈਗੀ। ਇਹਦੇ ਅੰਦਰ ਆਮ ਆਦਮੀ ਪਾਰਟੀ ਦੀ ਦੀ ਸਰਕਾਰ ਦਾ ਨੀਤੀ ਨਿਰਮਾਣ ਚ ਵਿਫਲਤਾ, ਆਲਸ, ਉਦਾਸੀਨਤਾ, ਨੁਸਿਖੀਆਪਨ, ਨਲਾਇਕੀ, ਨਾਕਾਮਯਾਬੀ ਸਪਸ਼ਟ ਦਿਸਦੀ ਹੈ।